ਬਈ ਅੱਜ ਤਾਂ ਫਿਲਮ ਵੇਖ ਕੇ ਸਿਰਾ ਹੋ ਗਿਆ ਯਾਰ।
ਸਹੀ ਗੱਲ ਆ ਯਾਰ, ਬਹੁਤ ਸੋਹਣੀ ਸੀ।
ਬਾਈ ਬਾਈ ਬੱਬੂ ਮਾਨ ਹੈ ਹੀ ਐਂਡ ਆ ਯਾਰ। ਬਾਪੂ ਓਏ!
ਪਤੰਦਰਾ ਉੱਤੇ ਚੜਾਉਣਾ ਵਾ, ਹੌਲੀ ਆਇਆ ਕਰ ਪੁੱਤ।
ਨਹੀਂ ਨਹੀਂ ਬਾਪੂ, ਉੱਤੇ ਨਹੀਂ ਚੜਦਾ। ਹੌਲੀ ਹੌਲੀ ਬਾਪੂ, ਜਮਾ ਹੌਲੀ ਆਉਂਗਾ।
ਹੋਰ ਕਿਵੇਂ ਆ ਗਿਆ ਪੜ ਕੇ?
ਹਾਂ ਹਾਂ, ਆ ਗਿਆ ਬਾਪੂ।
ਪੇਪਰ ਚੰਗਾ ਹੋ ਗਿਆ?
ਹਾਂ ਬਾਪੂ, ਪੇਪਰ ਬਹੁਤ ਵਧੀਆ ਹੋ ਗਿਆ।
ਨੰਬਰ ਨੰਬਰ ਚੰਗੇ ਲੈ ਗਏ ਆ?
ਹਾਂ ਹਾਂ ਬਾਪੂ, ਸੌ ਚੋਂ ਨੱਬੇ ਨੰਬਰ ਆ ਗਏ ਆ।
ਸੌ ਚੋਂ ਨੱਬੇ, ਫਿਰ ਤਾਂ ਬਹੁਤ ਆ।
ਹਾਂ ਹਾਂ ਬਾਪੂ, ਬਹੁਤ ਆ। ਮੇਰੇ ਨਾ ਇੱਕ ਕਿਤਾਬ ਹੈ ਨਹੀਂ ਮੇਰੇ ਕੋਲ ਇੱਕ ਅੰਗਰੇਜ਼ੀ ਦੀ।
ਅੱਛਾ
ਹਾਂ, ਅੰਗਰੇਜ਼ੀ ਚੋਂ ਹੀ ਨੱਬੇ ਆਏ, ਨਹੀਂ ਬਾਕੀ ਚੋਂ ਸੌ ਸੌ ਹੀ ਆਉਂਦਾ।
ਅੱਛਾ, ਇੰਨੇ ਨੰਬਰ?
ਹਾਂ ਹਾਂ ਬਾਪੂ, ਨੰਬਰ ਬਹੁਤ ਆਉਂਦੇ। ਮੇਰੇ ਕੋਲ ਅੰਗਰੇਜ਼ੀ ਦੀ ਕਿਤਾਬ ਹੈ ਨਹੀਂ, ਮੈਨੂੰ ਪੈਸੇ ਦੇ।
ਪੈਸੇ ਅਹ ਕਿੰਨੇ ਕਿੰਨੇ ਚੱਲੂ ਕੰਮ?
ਬਾਪੂ, ਪੰਜ ਸੌ ਦੀ ਕਿਤਾਬ ਆਊਗੀ।
ਉਹ ਯਾਰ ਮੈਂ ਨਾ ਦੋ ਸੌ ਜੇ ਸਰ ਜਾਂਦਾ।
ਨਹੀਂ ਨਹੀਂ ਬਾਪੂ, ਦੋ ਸੌ ਨਹੀਂ ਸਰਨਾ ਬਾਪੂ, ਪੰਜ ਸੌ।
ਉਹ ਨਹੀਂ ਪਤੰਦਰਾ, ਖਰਚਾ ਹੀ ਬਹੁਤ ਕਰਾਈ ਹੋਣਾ ਯਾਰ ਤੂੰ ਤਾਂ।
ਨਹੀਂ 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 ਹੈ ਬਾਪੂ, ਮੈਂ ਖਾਂਦਾ ਪੀਂਦਾ ਨਹੀਂ, ਜੇ ਖਾਂਦਾ ਪੀਂਦਾ ਹੋਵਾਂ ਤਾਂ ਖਰਚਾ ਜ਼ਿਆਦਾ ਹੋਵੇ।
ਉਹ ਜਾ ਯਾਰ, ਖਾਣ ਪੀਣ ਨੂੰ ਆ ਲੈ।
ਬਾਪੂ ਦੇ ਦੇ ਹੁਣ, ਵੇਖੀ ਕੀ ਜਾਨਾ ਨੋਟ ਵੱਲ।
ਆਉਂ ਕਰੀ ਫਿਰ, ਆ ਲੈ ਦਸ ਰੁਪਈਏ ਵੀ ਲੈ ਜਾ, ਗਿਰੀ ਪਕੌੜਾ ਖਾ ਖੂ ਲਈ ਹਨਾ।
ਚੰਗਾ ਬਾਪੂ। ਚਲ ਦਹਾਂ ਦਾ ਜਵਾਕ ਨਹੀਂ ਵਰਦਾ, ਤੂੰ ਵੇਖ ਥੋੜਾ ਥੋੜਾ।
ਤੇ ਆਉਂ ਕਰ ਮੇਰਾ ਪੁੱਤ, ਆ ਬੈਗ ਲਾ, ਪੱਠੇ ਪਵਾ ਦੇ ਅੱਜ।
ਨਹੀਂ ਨਹੀਂ ਬਾਪੂ, ਪੱਠਿਆਂ ਦਾ ਨਹੀਂ। ਨਹੀਂ ਬਾਪੂ, ਮੈਂ ਤਾਂ ਪਾ ਅੱਗੇ ਲੇਟ ਆ।
ਨਹੀਂ ਪੱਠੇ ਪਾ ਉਹ ਓ ਯਾਰ, ਉਹ ਗੱਲ ਤਾਂ ਸੁਣ ਲੈ, ਪੱਠੇ ਪਵਾ ਦੇ, ਮੁੜ ਕੇ ਜਾ ਵੜੀ।
ਨਹੀਂ ਨਹੀਂ ਬਾਪੂ, ਮੈਂ ਤਾਂ ਬਹੁਤ ਲੇਟ ਆ ਬਾਪੂ। ਨਹੀਂ ਬਾਪੂ, ਨਹੀਂ ਨਹੀਂ, ਕੱਲ ਨੂੰ ਪਵਾ ਦੂੰ ਬਾਪੂ, ਅੱਜ ਜਾਣ ਦੇ, ਲੇਟ ਆ ਬਾਪੂ।
ਉਹ ਯਾਰ ਟਿਊਸ਼ਨ ਤੇ ਹੀ ਜਾਣਾ ਤੂੰ।
ਨਹੀਂ ਬਾਪੂ, ਲੇਟ ਆ, ਚੰਗਾ ਜਾਣ ਦੇ ਆ। ਚੰਗਾ ਚੰਗਾ ਬਾਪੂ, ਜਾਣ ਦੇ।
ਚੱਲ ਠੀਕ ਫਿਰ। ਓਏ ਤੂੰ ਮੈਨੂੰ ਹੁਣ ਤਾਂ ਲਵਾਉਣਾ ਪੈਣਾ। ਪੱਠੇ ਪਾ ਜਾ, ਦਫਾ ਨਹੀਂ ਹੋਇਆ। ਕਿੱਥੇ ਗੱਲ ਸੁਣਦੀ ਅੱਜ ਕੱਲ ਦੀ ਦੀ ਰਾਤ। ਉਹ ਖਾਲਾ ਖਾਲਾ, ਅੱਗੇ ਸ਼ੋਰ ਨਹੀਂ ਮਾਨ, ਹੁਣ ਤੂੰ ਨਖਰੇ ਜੇ ਕਰੀ ਜਾਨੀ ਆ।
ਕੀ ਹਾਲ ਆ ਬਾਈ ਦੇ?
ਉਹ ਕਿਵੇਂ ਜਾਗਰਾ?
ਵਧੀਆ ਵਧੀਆ, ਤੂੰ ਸੁਣਾ?
ਹੋਰ?
ਠੀਕ ਠਾਕ, ਵਧੀਆ। ਪਾਈ ਇਹਨਾਂ ਪੱਠੇ?
ਉਹ ਪਾਪਾ ਹੀ ਪਾਉਣੇ ਆ ਪੱਠੇ।
ਤੇ ਮੁੰਡਾ?
ਉਹ ਗਿਆ ਯਾਰ ਟਿਊਸ਼ਨ ਤੇ। ਮੈਨੂੰ ਉਹਦਾ ਮੈਂ ਪੜ੍ਹਨਾ, ਮੈਂ ਤਾਂ ਕਿਹਾ ਸੀਗਾ ਪੱਠੇ ਪੁੱਠੇ ਪਵਾ ਜਾ, ਪਰ ਨਹੀਂ ਮੰਨਿਆ ਕੰਜਰ। ਮੈਨੂੰ ਉਹਦਾ ਮੈਂ ਪੜ੍ਹਨਾ ਵਾ, ਮੇਰੇ ਅੱਗੇ ਨੱਬੇ ਨੰਬਰ ਆਏ ਆ, ਹੁਣ ਸੌ ਆ ਜਾਣਗੇ, ਕਿਤਾਬ ਵਾਸਤੇ ਪੈਸੇ ਲੈ ਗਿਆ। ਉਹ ਮੈਂ ਤਾਂ ਜ਼ੋਰ ਲਾਉਣਾ, ਚੱਲ ਪੜ੍ਹ ਪੁੜ ਜਾਵੇ ਪਤੰਦਰ, ਕੁਛ ਬਣ ਬੁਣ ਜਾਊਗਾ।
ਚੰਗਾ ਪੜ੍ਹ ਲੂਗਾ ਤਾਂ, ਨਹੀਂ ਤਾਂ ਆਪਣੇ ਕੋਲ ਧੱਕੇ ਖਾਊਗਾ।
ਹੋਰ ਆਪਣੇ ਤਾਂ ਫਿਰ ਆਹ ਹੀ ਆ, ਅੱਗੋਂ ਹੀ ਚੱਕੀ ਜਾਂਦੇ।
ਠੀਕ ਆ। ਨਹੀਂ ਵੈਸੇ ਅੱਜ ਕੱਲ ਦੀ ਮਨੀਰ ਪੜ੍ਹਦੀ ਨਹੀਂ ਨਾ, ਘਰੇ ਕੁਝ ਹੋਰ ਕਹਿੰਦੇ, ਬਾਹਰ ਕੁਝ ਹੋਰ ਆ।
ਹੋਰ ਸੁਣਾ ਤੂੰ? ਉਹ ਗੱਲ ਆਏ ਆ, ਸਾਡਾ ਸ਼ੋਰ ਬਾਹਲਾ ਪੜਨ ਵਾਲਾ, ਰਾਤਾਂ ਨੂੰ ਪਤੰਦਰ ਜਾਗ ਜਾਗ ਕੇ ਕਿਤਾਬਾਂ ਪੜ੍ਹੀ ਜਾਂਦਾ ਰਹਿੰਦਾ। ਨੱਬੇ ਨੰਬਰ ਐਵੇਂ ਤੈਨੂੰ ਲੈ ਗਿਆ। ਉਹ ਲੋਕਾਂ ਦੇ ਮੁੰਡਿਆਂ ਵਰਗਾ ਨੀਗਾ, ਮੈਨੂੰ ਯਕੀਨ ਆ।
ਚੰਗਾ ਪੜ੍ਹ ਲੂਗਾ ਤਾਂ।
ਆਪਾਂ ਨਾਲੇ ਬਾਹਲੇ ਪੈਸੇ ਦੇਈਦੇ ਨਹੀਂ, ਪੰਜ ਸੌ ਰੁਪਏ ਦਿੱਤਾ ਕਿਤਾਬ ਵਾਸਤੇ, ਉਹ ਵੀ ਅੱਜ ਜੀ ਕਰਦਾ ਸੀ, ਅੱਗੇ ਤਾਂ ਨਹੀਂ ਦਿੱਤੀ।
ਠੀਕ ਆ।
ਹੋਰ ਆ ਜਾ ਫਿਰ, ਝੱਟ ਹੀ ਲੱਗਣਾ ਸੀ।
ਮੈਂ ਕਿਹਾ ਚੱਲ ਬਾਈ ਦਾ ਪੁ- ਨਹੀਂ ਨਹੀਂ ਬਾਈ, ਮਿਹਰਬਾਨੀ ਯਾਰ, ਮੈਂ ਤੇਰਾ ਪਤਾ ਲੈਣੀ ਆਇਆ, ਮੈਂ ਕਿਹਾ ਬਾਈ ਦਾ ਹਾਲ ਚਾਲ ਪੁੱਛਿਆ ਈਏ।
ਚੱਲ ਠੀਕ ਆ ਉਹਦਾ ਫਿਰ।
ਤੇ ਉਹ ਚੱਲਦਾ ਅੱਡੇ ਤੇ, ਮੈਂ ਆ ਜੀ ਉੱਥੇ ਫਿਰ।
ਕੋਈ ਨੀ ਕੋਈ ਨੀ, ਆਉਣਾ ਮੈਂ ਫਿਰ।
ਜਾਂ ਗੋਹਾ ਗੋਹਾ ਪਿੱਛੇ ਕਰ ਲੈ, ਪੈਰਾਂ ਨੂੰ ਲੱਗਦਾ ਫਿਰਦਾ।
ਉਹ ਲੱਗੋ ਆਈ ਚੱਕਣਾ, ਹੋਰ ਇੱਥੇ ਮੈਂ ਸੇਵੀਆਂ ਕੱਢਣੀਆਂ। ਆਹ ਗੋ ਨੂੰ ਚੱਕ ਦਿੰਨੇ ਆ।
ਚੱਲ ਚੰਗਾ ਬਾਪੂ, ਫਿਰ ਮੈਂ ਚੱਲਿਆ ਹੈ ਟਿਊਸ਼ਨ ਤੇ।
ਓ ਯਾਰ ਅਜੇ ਪੱਠੇ ਪਵਾ ਜਾ।
ਨਹੀਂ ਨਹੀਂ ਬਾਪੂ, ਪੱਠੇ ਨਾ ਗਏ ਯਾਰ, ਮੈਂ ਅੱਗੇ ਕੱਲ ਵੀ ਲੇਟ ਹੋ ਗਿਆ ਬਾਪੂ, ਛੇ ਵਜੇ ਮਾਸਟਰ ਪੜਾਉਣੋਂ ਹਟ ਜਾਂਦਾ।
ਓ ਯਾਰ ਮੇਰੇ ਹੱਡ ਪੈਰ ਦੇ ਦੁਖਦੇ ਅੱਜ ਮੈਂ ਨਾ।
ਬਾਪੂ ਕੋਈ ਨਹੀਂ, ਹੱਡ ਪੈਰ ਤੇਰੇ ਆਪਾਂ ਸਹੀ ਕਰਾ ਲਾਂਗੇ, ਜਦੋਂ ਮੈਂ ਵੱਡਾ ਅਫਸਰ ਲੱਗ ਗਿਆ ਤੈਨੂੰ ਪੱਠੇ ਪਾਉਣ ਦੀ ਲੋੜ ਹੀ ਨਹੀਂ ਪੈਣੀ ਬਾਪੂ।
ਅੱਛਾ, ਫਿਰ ਪੂਰਾ ਨਾਂ ਰੋਸ਼ਨ ਕਰ ਦੇਗਾ ਨਾ?
ਹਾਂ ਹਾਂ ਬਾਪੂ, ਪੂਰੇ ਤੇ ਪੰਦਰਾਂ ਸੌ ਰੁਪਈਆ ਦਈ ਮੈਂ ਮਾਸਟਰ ਦਾ ਦੇਣ ਵਾਲਾ, ਮੈਨੂੰ ਪੜਾਉਂਦਾ ਨਹੀਂ, ਕੱਬਾ ਬਹੁਤ ਆ ਮਾਸਟਰ।
ਯਾਰ ਨਿੱਤ ਨਿੱਤ ਪੈਸੇ ਹੁਣ ਦਰਖਤਾਂ ਨੂੰ ਲੱਗਦੇ ਆ, ਕੱਲ ਤੈਨੂੰ ਇਹਨੇ ਦਿੱਤੇ ਆ।
ਨਹੀਂ ਬਾਪੂ, ਬਾਪੂ ਫਿਰ ਮਾਸਟਰ ਨੂੰ ਦੇਣੇ ਪੈਣੇ, ਫ੍ਰੀ 'ਚ ਤਾਂ ਪੜਾਉਂਦਾ ਨਹੀਂ ਉਹ।
ਮਾਸਟਰ ਤਾਂ ਯਾਰ ਮੇਰੀ ਕੁਰਕੀ ਕਰ ਗਿਆ ਸਾਰੀ।
ਨਹੀਂ ਨਹੀਂ ਬਾਪੂ, ਦੇਣੇ ਪੈਣੇ ਆ।
ਪਰ ਇਹੋ ਜਿਹਾ ਕਿਹੜਾ ਟਿਊਸ਼ਨ ਵਾਲਾ ਮਾਸਟਰ ਯਾਰ ਨਿੱਤ ਹੀ ਪੈਸੇ ਮੰਗ ਲੈਂਦਾ।
ਬਾਪੂ ਮੰਗ ਲੈਂਦਾ ਨਿੱਤ ਬਾਪੂ, ਗਿਣ ਨਾ ਸਾਰੇ ਦੇ ਦੇ, ਵੱਧ ਮੈਂ ਤੈਨੂੰ ਮੋੜ ਦੂੰਗਾ ਬਾਪੂ। ਓ ਬਾਪੂ ਮੋੜ ਦੂੰਗਾ, ਮੇਰੇ ਤੇ ਯਕੀਨ ਨਹੀਂ, ਪੁੱਤ ਤਾਂ ਤੇਰਾ ਹੀ ਆ।
ਯਾਰ
ਪੈਸੇ ਲੈ ਬਾਪੂ ਦੇ ਦੂੰਗਾ।
ਪੱਠੇ ਤੂੰ ਪਾਉਣੇ ਨਹੀਂ, ਪੈਸੇ ਮੇਰੇ ਸਾਰੇ ਲੈ ਜਾਣਾ।
ਬਾਪੂ ਤੈਨੂੰ ਪੱਠੇ ਪਾਉਣ ਦੀ ਲੋੜ ਨਹੀਂ ਪੈਣੀ, ਜਦੋਂ ਵੱਡਾ ਅਫਸਰ ਲੱਗ ਗਿਆ ਪੱਠੇ ਆਪਾਂ ਲੋਕਾਂ ਤੋਂ ਪਵਾਇਆ ਕਰਾਂਗੇ।
ਆ ਵੀ ਗੱਲ ਠੀਕ ਆ।
ਹਾਂ ਹਾਂ ਬਾਪੂ ਚੰਗਾ ਫਿਰ।
ਓ ਯਾਰ ਮੈਂ ਤਾਂ ਆਇਆ, ਮੈਂ ਖੇਤ ਜਾਣਾ ਸੀਗਾ ਤੇ ਪੱਠੇ ਪੁੱਠੇ ਪਾ ਦਿੰਦਾ ਤੂੰ।
ਨਹੀਂ ਨਹੀਂ ਬਾਪੂ, ਪੱਠੇ ਤੂੰ ਆਪੇ ਪਾ ਲਈ, ਮੰਨ ਮੇਰੀ ਗੱਲ, ਫਿਰ ਮੈਂ ਲੇਟ ਹੋਈ ਜਾਂਦਾ ਬਾਪੂ।
ਗੱਲ ਸੁਣ, ਪੜਦਾ ਪੂਰਾ ਮਨ ਲੱਗ ਗਿਆ ਨਾ?
ਹਾਂ ਹਾਂ ਬਾਪੂ, ਪੂਰਾ ਪੂਰਾ।
ਬਾ ਫੇਰ ਕੋਈ ਨਹੀਂ, ਫਿਰ ਮੈਂ ਸਰ ਸੁਰ ਦੁਖਦੇ ਹੱਡ ਪੈਰ ਦੁਖਦੇ ਪਾਲੂ ਪੱਠੇ ਪੁੱਠੇ ਕੋਈ ਨੀ।
ਹਾਂ ਚੱਲ ਚੰਗਾ ਬਾਪੂ।
ਉਹ ਮੈਂ ਨਾ ਚਾਹ ਚੂ ਪੀ ਜਾਂਦਾ।
ਨਹੀਂ ਬਾਪੂ ਬਸ। ਹੋਰ ਆ ਜਾ ਬਾਈ, ਚੱਲੀਏ।
ਫੋਨ ਲਾਇਆ ਤੂੰ ਚੱਕਿਆ ਨਹੀਂ ਗਿਆ।
ਉਹ ਬਾਈ ਮੈਂ ਬਾਪੂ ਕੋਲੇ ਸੀਗਾ, ਫੋਨ ਕਿਵੇਂ ਚੱਕਦਾ, ਮੈਂ ਮਸਾਂ ਉਹਨੂੰ ਮਿੰਨਤਾਂ ਕੱਢ ਕੇ ਪੈਸੇ ਲੈ ਕੇ ਆਇਆ ਉਤੋਂ।
ਪੈਸੇ ਲੈ ਗਿਆ?
ਹਾਂ ਬਾਈ, ਬਟੂਆ ਨਾਲ ਲੈ ਕੇ ਆਇਆ ਅੱਜ।
ਚੱਲ ਫਿਰ ਤਗੜੀ ਬਾਜੀ ਲੱਗਣੀ ਅੱਜ।
ਹਾਂ ਹਾਂ ਕੋਈ ਨਹੀਂ ਬਾਈ, ਆਪਾਂ ਕੱਲ ਤਾਂ ਹਾਰ ਗਏ, ਅੱਜ ਨਹੀਂ ਹਾਰਦੇ। ਅੱਜ ਤਾਂ ਸਾਰੇ ਜਿਹੜੇ ਕੱਲ ਹਾਰੇ ਸੀ ਨਾਲ ਲੈ ਕੇ ਆਉਣੇ ਆਪਾਂ, ਟੈਨਸ਼ਨ ਨਾ ਲੈ ਤੂੰ ਬਾਈ।
ਆ ਗਏ ਆ ਵੱਡੇ ਪੜਾਕੂ।
ਹੋਰ ਬਈ ਨੱਥਿਆ ਕੀ ਹਾਲ ਆ?
ਵਧੀਆ ਵਧੀਆ ਬਈ ਵਧੀਆ।
ਵਧੀਆ, ਤੂੰ ਸੁਣਾ?
ਠੀਕ ਆ ਠੀਕ
ਕੱਲ ਵਾਲੇ ਪੈਸੇ ਰਹਿੰਦੇ ਆ ਬਈ ਤੁਹਾਡੇ ਅਜੇ।
ਬਾਈ, ਦੇ ਕੇ ਜਾਵਾਂਗੇ, ਕੱਲ ਹਾਰ ਕੇ ਗਿਆ, ਜਿੱਤ ਕੇ ਜਾਣਾ ਬਾਈ।
ਵੇ ਬੜਾ ਮਾਣ ਆ ਤੈਨੂੰ ਹੈ।
ਲੱਗ ਜੂ ਪਤਾ, ਚਲਾ ਜਾ ਯਾਰ।
ਨਹੀਂ ਨਹੀਂ ਬਾਈ, ਅੱਜ ਜਿੱਤ, ਕੱਲ ਮੇਰੀ ਹਾਰ ਸੀ, ਅੱਜ ਮੇਰੀ ਜਿੱਤ ਆ ਬਾਈ।
ਆਪਾਂ ਢੇਰੀਆਂ ਲੱਗ ਜੂ ਪਤਾ
ਬਹਿਓ ਯਾਰ, ਵੇ
ਚਲਾਓ ਬਈ,
ਅੱਜ ਖੇਡ
ਲੱਗ ਜੂ ਪਤਾ ਅੱਜ।
ਆਇਆ
ਬਹਿਓ ਬਹਿਓ।
ਯਾਰ ਉਹ ਬਾਈ ਇਹਨਾਂ ਨਾਲ
ਆ ਲਾ ਲਾ ਪਟਾਕੂ ਵਾਸਤੇ।
ਬਸ ਕਾਲਾ ਇਹ ਤੇ ਤਾਂ।
ਤਾਂ ਘਰ ਦੇ ਆਉਣ ਦਿੰਦੇ, ਇਹਨਾਂ ਬਿਨਾਂ ਕਿੱਥੇ ਆਉਣ ਦਿੰਦੇ ਘਰ ਦੇ।
ਚਲੋ ਬੈਠੋ, ਚਲੋ ਕਰਾਂ ਹੋ ਜਾਓ ਐ ਨੂੰ
ਰੱਖੋ ਵਾਸਤੇ, ਆ ਜਾਓ ਫਿਰ ਖੇਡੀਏ।
ਚਲਾਓ ਯਾਰ,
ਓਏ,
ਚਲੋ ਸੈੱਟ ਹੋ ਜਾ ਯਾਰ।
ਬੂਟ ਪਾਓ।
ਹੋ ਜਾਓ ਹੋ ਜਾਓ, ਚਲੋ ਬਈ।
ਬਾਈ ਤਾਸ ਲਾਈ ਲੂਈ ਤਾਂ ਨਹੀਂ ਗੀ?
ਬਿਠਾ ਲਓ ਬਿਠਾ ਲਓ, ਹੋ ਜਾ ਇੱਧਰ ਇੱਧਰ।
ਨਹੀਂ ਨਹੀਂ ਬਈ, ਲਾ ਤੂੰ ਚੱਕ ਲਾ ਯਾਰ, ਇਹ ਚ ਕੀ ਆ?
ਨਹੀਂ ਮੈਂ ਹੀ ਵੰਡੂਗਾ ਦਸ ਹਜ਼ਾਰ ਤੈਨੂੰ
ਚੱਲ ਵੰਡ ਲਾ
ਭਾਈ ਬੂਟ ਤਾਂ ਪਾਲਾ ਪਹਿਲਾਂ।
ਬਾਈ। ਬੂਟ ਕੋਈ ਨਹੀਂ, ਵਿੱਚ ਕਟਾ ਦਾਂਗੇ ਯਾਰ, ਪੈਸੇ ਤੁਹਾਡੇ ਕੋਲ ਹੀ ਆ
ਆ, ਬੂੜ ਪਾ ਯਾਰ। ਯਾਰ ਤੇਰੀ ਬੜੀ ਗੱਲ
ਆ ਅੱਗੇ
ਯਾਰ।
ਮਾੜੀ ਆ ਯਾਰ।
ਵੀ ਤੂੰ ਕਟਾਉਣਾ ਹੀ ਰਹਿਣਾ।
ਨਹੀਂ ਨਹੀਂ
ਉਹ ਕਿਵੇਂ ਬਾਈ ਫੌਜੀ ਯਾਰ ਨਾ
ਉਹ ਕੁਛ ਨਹੀਂ, ਚੈਨ ਲੈ ਗਈ ਯਾਰ।
ਤੇ ਮੋਟਰਸਾਈਕਲ ਲੈ ਆਉਂਦਾ।
ਉਹ ਮੋਟਰਸਾਈਕਲ ਸ਼ੋਰ ਲੈ ਗਿਆ ਪੜਨ ਨੂੰ।
ਨਹੀਂ ਨਹੀਂ, ਕਿੱਥੇ ਬਾਈ, ਤੁਹਾਡਾ ਮੋਟਰਸਾਈਕਲ ਮੈਂ ਬੋਰਡ ਥੱਲੇ ਖੜਾ ਵੇਖਿਆ।
ਉਹ ਤੈਨੂੰ ਭੁਲੇਖਾ ਪੈ ਗਿਆ ਹੋਣਾ।
ਨਹੀਂ ਨਹੀਂ ਯਾਰ, ਉੱਥੇ ਤੁਹਾਡਾ ਮੋਟਰਸਾਈਕਲ ਲਾਲ ਜਿਹੇ ਰੰਗ ਦਾ।
ਓਏ ਉਹ ਤਾਂ ਪੜਨਾ ਚੱਲ ਗਿਆ।
ਉਹ ਨਹੀਂ ਨਹੀਂ ਯਾਰ, ਤੁਹਾਡਾ ਮੁੰਡਾ ਵੀ ਮੈਂ ਉੱਥੇ ਲੱਗਦਾ ਵੇਖਿਆ, ਉਹਦੇ ਨਾਲ ਦਾ ਹੀ ਸੀਗਾ।
ਅੱਛਾ, ਆਇਆ ਵੇਖ ਲੈਨੇ ਆਪਾਂ।
ਹਾਂ।
ਮੈਨੂੰ ਤਾਂ ਕੰਜਰਾਂ ਦਾ ਮੈਂ ਟਿਊਸ਼ਨ ਤੇ ਚੱਲਿਆ ਯਾਰ।
ਨਹੀਂ ਨਹੀਂ ਯਾਰ ਬਾਈ, ਤੈਨੂੰ ਭੁਲੇਖਾ ਪੈਂਦਾ, ਘਰੇ ਕੋ ਹੋਰ ਕਹਿੰਦਾ।
ਅੱਛਾ,
ਉਹ ਵੇਖ ਬਾਈ, ਮੈਨੂੰ ਤਾਂ ਉਹੀ ਲੱਗਦਾ ਬੈਠਾ, ਵੇਖ। ਮੈਨੂੰ ਤਾਂ ਤੁਹਾਡੇ ਵਾਲਾ ਹੀ ਲੱਗਦਾ, ਵੇਖ ਬਾਈ।
ਲੱਗਦਾ ਸਾਡੇ ਵਾਲਾ ਹੀ ਆ। ਆਇਆ ਵੇਹਨੇ ਆ।
ਚੱਲ ਖਾਂ।
ਉਹ ਨਹੀਂ, ਉਹ ਫੋਨ ਹੈਗਾ, ਫੋਨ ਕੱਢ ਆਪਦੇ ਵਾਲਾ। ਫੋਨ ਕੱਢ, ਫੋਨ ਫੋਨ ਲਾ ਕੇ ਵੇਹਣਾ ਇਹਨੂੰ ਮੇਰੇ ਆ। ਖੋਲ ਯਾਰ, ਕਿਵੇਂ ਖੁੱਲਦਾ ਯਾਰ।
ਉਹ ਬਾਈ ਫੋਨ ਆਈ ਜਾਣਾ, ਚੱਕ ਯਾਰ।
ਬਾਈ ਫੋਨ ਕਿਵੇਂ ਚੱਕ ਲੈ, ਇੱਧਰ ਤਸਰ ਆਈ ਪਈ ਆ।
ਚੱਕ ਲਾ, ਚੱਕ ਲਾ, ਕੀ ਘਰੋਂ ਹੀ ਆਇਆ ਹੋਵੇ।
ਚਲ ਚੱਕ ਲੈਣਾ। ਹਾਂਜੀ ਬਾਪੂ ਜੀ।
ਉਹ ਕਿੱਥੇ ਆ ਸ਼ੋਰਾ?
ਟਿਊਸ਼ਨ ਤੇ ਹੀ ਆ ਜੀ। ਨਹੀਂ ਨਹੀਂ ਨਹੀਂ, ਤੁਹਾਨੂੰ ਭੁਲੇਖਾ ਪਿਆ ਹੋਣਾ, ਮੈਂ ਤਾਂ ਟਿਊਸ਼ਨ ਤੇ ਹੀ ਆ ਜੀ।
ਉਹ ਮੈਨੂੰ ਲੱਗਦਾ ਤੂੰ ਟਿਊਸ਼ਨ ਤੇ ਨਹੀਂ ਗਿਆ।
ਹੋਣਾ, ਮੈਂ ਤਾਂ ਟਿਊਸ਼ਨ ਤੇ ਹੀ ਆ ਜੀ। ਹਾਂਜੀ ਹਾਂਜੀ, ਆ ਮਾਸਟਰ ਨਾਲ ਗੱਲ ਕਰ ਲਓ ਭਾਵੇਂ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਟਿਊਸ਼ਨ ਤੇ ਹੀ ਆ ਤੁਹਾਡਾ ਮੁੰਡਾ। ਹਾਂਜੀ ਹਾਂਜੀ, ਪੜ੍ਹਦਾ ਤਾਂ ਪੂਰਾ ਵਧੀਆ ਬਸ ਫੀਸ ਵੀ ਟਾਈਮ ਤੇ ਨਹੀਂ ਭੇਜਦੇ ਜੀ। ਹਾਂਜੀ ਹਾਂਜੀ, ਉਹ ਭੇਜ ਦਿਆ ਕਰੋ ਜੀ, ਹਾਂਜੀ, ਕਿਤਾਬਾਂ ਕਤੂਬਾਂ ਲੈ ਦਿਆ ਕਰੋ ਨਾਲੇ। ਹਾਂਜੀ ਹਾਂਜੀ, ਓਕੇ ਜੀ।
ਆ ਫੇਰ ਲਾਉਣੇ, ਖੜ ਜਾ, ਇਹਨੂੰ ਬਣਾਉਣਾ ਮੈਂ ਸਾਲੇ ਨੂੰ।
ਝੂਠ ਮਾਰਦਾ ਬਾਈ।
ਬਾਈ ਫੋਨ ਵੱਜੀ ਜਾਂਦਾ ਬਾਈ ਤੇਰਾ,
ਆ ਮੇਰੀ ਚਾਲ ਯਾਰ ਇੱਕ। ਉਹ ਪਤਾ ਮੈਨੂੰ, ਸਾਡਾ ਬੁੜਾ ਵੀ ਬੜਾ ਲਹੂ ਪੀਂਦਾ ਯਾਰ।
ਚੱਕ ਲੈ ਯਾਰ, ਐਂ ਨਾ ਕਰ।
आप जिस उपभोक्ता के मोबाइल पर कॉल करना चाहते हैं वह अभी किसी अन्य कॉल पे व्यस्त है, कृपया करके कुछ देर बाद कॉल करना।
ਵੇਖ ਵੇਖ ਮੇਰਾ ਸਾਲਾ ਕਰਦਾ। ਆ ਜਾ ਓਏ।
ਮੈਂ ਵੀ ਆ ਗਿਆ ਬਈ।
ਆ ਦੋ ਸੌ ਦੀ ਚਾਲ।
ਨਾ ਮੇਰੇ ਆ ਸਾਲਿਆ,
ਓ ਤੇਰੀ ਭੈਣ।
ਕਬਰ ਖੇਤਰ ਤੋਂ ਨਾ, ਕਬਰ ਖੇਤਰ ਤੋਂ ਬਾਹਰ ਆ ਕਰਦਾ ਇਹਨੂੰ ਮੈਂ- ਉਹ ਛਾਤੀ ਆ ਤੂੰ ਇਹਨੂੰ ਇਹਨੂੰ ਕਰਦਾ ਕਬਰ ਸਾਲਾ ਮੇਰਾ ਇਹ ਸਾਲਾ ਲਈ ਜਾਂਦਾ।
ਉਹ ਰਹਿਣ ਦੇ ਬਾਈ।
ਆ ਵੇਖ, ਉਹ ਵੇਖ ਤਾਂ ਲੈ, ਓਏ ਆ ਵੇਖ, ਵੇਖ ਮੇਰਾ।
ਉਹ ਬਾਪੂ।